ਪ੍ਰਭ ਕੈ ਸਿਮਰਨ ਕਾਰਜ ਪੂਰੇ, ਪ੍ਰਭ ਕੈ ਸਿਮਰਨ ਕਬਹੂ ਨਾ ਝੂਰੇ। ਪ੍ਰਭ ਕੈ ਸਿਮਰਨ ਹਰ ਗੁਣ ਬਾਣੀ, ਪ੍ਰਭ ਕੈ ਸਿਮਰਨ ਸਹਿਜ ਸਮਾਨੀ। ਪ੍ਰਭ ਕੈ ਸਿਮਰਨ ਨਿਹਚਲ ਆਸਨ, ਪ੍ਰਭ ਕੈ ਸਿਮਰਨ ਕਮਲ ਵਿਗਾਸਨ। ਪ੍ਰਭ ਕੈ ਸਿਮਰਨ ਅਨਹਦ ਝੁਨਕਾਰ, ਸੁਖ ਪ੍ਰਭ ਸਿਮਰਨ ਕਾ ਅੰਤ ਨਾ ਪਾਰ। ਸਿਮਰੈ ਸੇ ਜਨ ਜਿਨ ਕੋ ਪ੍ਰਭ ਮਇਆ, ਨਾਨਕ ਤਿਨ ਜਨ ਸ਼ਰਣੀ ਪਇਆ। ਜੁਗੋ ਜੁਗ ਅਟਲ ਸਾਹਿਬ ਸਤਿਗੁਰੂ, ਚਵਰ ਛਤਰ ਤਖਤ ਦੇ ਮਾਲਕ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਅੰਦਰ ਨਿੱਤਾ ਪ੍ਰਤੀ ਦੇ ਦੀਵਾਨ ਮਹਾਰਾਜ ਦੀ ਪਾਵਨ ਹਜ਼ੂਰੀ 'ਚ ਜਿੱਥੇ ਸਰਬੱਤ ਸੰਗਤਾਂ ਨੇ ਗੁਰੂ ਦੇ ਪਾਵਨ ਚਰਨਾਂ ਵਿੱਚ ਜੁੜਨਾ ਕੀਤਾ। ਆਓ ਸਭ ਤੋਂ ਪਹਿਲਾਂ ਗੁਰ ਫਤਿਹ ਪ੍ਰਵਾਨ ਕਰੋ। ਗੁਰੂ ਦੇ ਚਰਨਾਂ ਵਿੱਚ ਲਵਾਉਂਦੇ ਹੋਏ ਹਾਜ਼ਰੀ ਸਰਬੱਤ ਸੰਗਤ ਗੱਜ ਵੱਜ ਕੇ ਪਾਓ ਸਾਂਝ, ਕਹੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਦੇਵ ਦੇ ਪਾਵਨ ਚਰਨਾਂ ਵਿੱਚ ਜੁੜ ਬੈਠਣ ਦਾ ਵਡਭਾਗ ਸਮਾਂ ਪ੍ਰਾਪਤ ਹੋਇਆ, ਜਿੱਥੇ ਇਲਾਹੀ ਬਾਣੀ ਦੇ ਕੀਰਤਨ, ਗੁਰ ਸ਼ਬਦ ਦੀ ਕਥਾ, ਉਹ ਨਿੱਤਾ ਪ੍ਰਤੀ ਦੀ ਤਰ੍ਹਾਂ ਵਾਹਿਗੁਰੂ ਗੁਰ ਮੰਤਰ ਦੇ ਨਾਲ ਸਰਬੱਤ ਸੰਗਤਾਂ ਨੇ ਜੁੜ ਕੇ ਲਾਹਾ ਪ੍ਰਾਪਤ ਕੀਤਾ। ਮਹਾਰਾਜ ਦੇ ਪਾਵਨ ਚਰਨਾਂ ਵਿੱਚ ਆਉਣ ਦਾ ਵੱਡਾ ਲਾਹਾ ਹੈ ਤੇ ਸਤਿਗੁਰੂ ਪਾਤਸ਼ਾਹ ਨੇ ਬਾਣੀ ਵਿੱਚ ਵੀ ਜ਼ਿਕਰ ਕੀਤਾ। ਮਹਾਰਾਜ ਕਹਿੰਦੇ ਨੇ ਗੁਰੂ ਦੇ ਚਰਨਾਂ ਵਿੱਚ, ਸਤਿਗੁਰੂ ਦੇ ਪਾਵਨ ਚਰਨਾਂ ਵਿੱਚ ਆ ਕੇ ਸਿੱਖ ਜਿਹੋ ਜਿਹੀ ਭਾਵਨਾ ਤੇ ਜਿਹੋ ਜਿਹੀ ਸ਼ਰਧਾ ਲੈ ਕੇ, ਮਨ ਵਿੱਚ ਜਿਹੋ ਜਿਹੀ ਭਾਵਨਾ ਲੈ ਕੇ ਆਉਂਦਾ ਹੈ, ਮਹਾਰਾਜ ਉਸੇ ਤਰ੍ਹਾਂ ਬਖਸ਼ਿਸ਼, ਰਹਿਮਤ, ਨਜ਼ਰੇ ਰਹਿਮਤ ਕਰਦੇ ਨੇ। ਗੁਰਬਾਣੀ ਦੇ ਅੰਦਰ ਸਤਿਗੁਰੂ ਦੇ ਪਾਵਨ ਸ਼ਬਦ ਹੈ। ਮਹਾਰਾਜ ਕਹਿੰਦੇ ਨੇ, ਸਤਿਗੁਰ ਧਰਤੀ ਧਰਮ ਹੈ, ਤਿਸ ਵਿੱਚ ਜਿਹਾ ਕੋ ਬੀਜੇ ਤੇਹਾ ਫਲ ਪਾਏ। ਪਾਵਨ ਪਵਿੱਤਰ ਬਚਨ ਨੇ। ਧਰਤੀ ਵਿੱਚ ਜਿਹੋ ਜਿਹਾ ਬੀਜ ਬੀਜਦੇ ਆ, ਉਹੋ ਜਿਹਾ ਉਹਦੇ ਵਿੱਚ ਉੱਗ ਪੈਂਦਾ, ਉਹੋ ਜਿਹਾ ਫਲ ਮਿਲਦਾ ਹੈ। ਤੇ ਮਹਾਰਾਜ ਕਹਿੰਦੇ ਨੇ, ਸਤਿਗੁਰੂ ਵੀ ਇੱਕ ਐਸੀ ਧਰਤੀ ਹੈ ਧਰਮ ਦੀ। ਸਤਿਗੁਰ ਇੱਕ ਧਰਮ ਦੀ ਐਸੀ ਧਰਤੀ ਹੈ, ਜਿਸ ਧਰਤੀ ਵਿੱਚ ਗੁਰੂ ਦੇ ਚਰਨਾਂ ਵਿੱਚ ਆ ਕੇ ਗੁਰਸਿੱਖਾ ਜਿਹੋ ਜਿਹੀ ਭਾਵਨਾ, ਜਿਹੋ ਜਿਹੀ ਸ਼ਰਧਾ ਲੈ ਕੇ ਆਏਗਾ, ਮਹਾਰਾਜ ਦੇ ਪਾਵਨ ਚਰਨਾਂ ਵਿੱਚ ਆ ਕੇ ਜਿਹੋ ਜਿਹਾ ਬੀਜ ਬੀਜੇਗਾ, ਧਰਮ ਦਾ ਬੀਜ ਬੀਜੇਗਾ, ਤੇ ਮਹਾਰਾਜ ਕਹਿੰਦੇ ਨੇ ਉਹੋ ਜਿਹੇ ਫਲ ਦੀ ਪ੍ਰਾਪਤੀ ਹੋ ਜਾਏਗੀ। ਗੁਰਦੇਵ ਪਾਤਸ਼ਾਹ ਦੇ ਪਾਵਨ ਪਵਿੱਤਰ ਬਚਨ ਨੇ, ਸਤਿਗੁਰ ਧਰਤੀ ਧਰਮ ਹੈ, ਤਿਸ ਵਿੱਚ ਜਿਹਾ ਕੋ ਬੀਜੇ ਤੇਹਾ ਫਲ ਪਾਏ। ਗੁਰਸਿੱਖੀ ਅੰਮ੍ਰਿਤ ਬੀਜਿਆ, ਤਿਨ ਅੰਮ੍ਰਿਤ ਫਲ ਹਰ ਪਾਏ। ਤੇ ਮਹਾਰਾਜ ਕਹਿੰਦੇ ਨੇ ਜਿਹੜੇ ਗੁਰਸਿੱਖ ਨੇ, ਉਹ ਗੁਰੂ ਦੇ ਚਰਨਾਂ ਵਿੱਚ ਆ ਕੇ ਕੀ ਬੀਜਦੇ ਨੇ? ਉਹ ਅੰਮ੍ਰਿਤ ਬੀਜਦੇ ਨੇ। ਜੇ ਅੰਮ੍ਰਿਤ ਬੀਜਦੇ ਨੇ ਤੇ ਅੰਮ੍ਰਿਤ ਦੀ ਫਲ ਦੀ ਪ੍ਰਾਪਤੀ ਹੋ ਜਾਂਦੀ ਹੈ। ਗੁਰੂ ਰਹਿਮਤ ਦਾ ਮੀਂਹ ਵਰਸਾਉਂਦਾ ਹੈ। ਅਸਲ ਵਿੱਚ ਸਤਿਗੁਰੂ ਦੇ ਪਾਵਨ ਚਰਨਾਂ ਵਿੱਚ ਜਿਹੋ ਜਿਹੀ ਭਾਵਨਾ ਲੈ ਕੇ ਆਵਾਂਗੇ, ਗੁਰੂ ਰਹਿਮਤ ਦਾ ਉਹੋ ਜਿਹਾ ਮੀਂਹ ਵਰਸਾਏਗਾ। ਕਈ ਵਾਰ ਆਪਾਂ ਸੋਚਦੇ ਹਾਂ ਜਿਵੇਂ ਸਾਡੀ ਨਜ਼ਰ ਕਿਸੇ ਦੇ ਸਰੀਰ ਤੱਕ, ਉਸ ਦਾ ਪਹਿਰਾਵਾ, ਕਿਵੇਂ ਬਹਿੰਦਾ, ਕਿਵੇਂ ਉੱਠਦਾ, ਕਿੰਨੀ ਦੂਰੀ ਤੱਕ ਮਾਰ ਕਰਦੀ ਹੈ, ਕਿੱਥੋਂ ਤੱਕ ਮਨੁੱਖ ਗਿਆ। ਪਰ ਸਤਿਗੁਰੂ ਪਾਤਸ਼ਾਹ ਜੀ ਜਿਹੜੀ ਨਜ਼ਰੇ ਰਹਿਮਤ ਹੈ, ਇਹ ਆਪਣੇ ਹਿਰਦੇ ਤੱਕ ਮਾਰ ਕਰਦੀ ਹੈ। ਸਾਨੂੰ ਨਹੀਂ ਪਤਾ ਜਿਹੜਾ ਸਾਡੇ ਨਾਲ ਬੈਠਾ ਉਹਦੇ ਹਿਰਦੇ ਵਿੱਚ ਕੀ ਚੱਲਦਾ ਹੈ, ਪਰ ਗੁਰਦੇਵ ਪਾਤਸ਼ਾਹ ਜਾਣਦੇ ਨੇ ਜਿਹੜਾ ਗੁਰਸਿੱਖ ਆਇਆ ਗੁਰੂ ਦੇ ਚਰਨਾਂ 'ਚ, ਇਹਦੇ ਸੀਨੇ ਵਿੱਚ ਕੀ ਚੱਲਦਾ ਹੈ। ਜਿਹੋ ਜਿਹੀ ਅੰਦਰ ਭਾਵਨਾ ਹੋਏਗੀ ਮਹਾਰਾਜ ਫਿਰ ਨਜ਼ਰੇ ਰਹਿਮਤ ਦਾ ਮੀਂਹ ਵਰਸਾਏਗਾ। ਇਸ ਕਰਕੇ ਗੁਰਦੇਵ ਦੇ ਪਾਵਨ ਚਰਨਾਂ ਵਿੱਚ ਯਤਨ ਕਰੀਏ, ਸਤਿਗੁਰੂ ਦੇ ਪਾਵਨ ਸ਼ਬਦ ਦੇ ਨਾਲ, ਗੁਰਬਾਣੀ ਦੇ ਨਾਲ, ਇਤਿਹਾਸ ਦੇ ਨਾਲ ਜੁੜਨਾ, ਮਹਾਰਾਜ ਕਹਿੰਦੇ ਨੇ ਵੱਡਾ ਲਾਹਾ ਪ੍ਰਾਪਤ ਹੁੰਦਾ ਹੈ। ਕਲਗੀਧਰ ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਉਹ ਦਮਦਮਾ ਸਾਹਿਬ ਦੀ ਪਾਵਨ ਧਰਤੀ ਤੇ ਸਜੇ ਦਰਬਾਰ ਵਿੱਚ ਮਹਾਰਾਜ ਨੇ ਜਦੋਂ ਡੱਲੇ ਦੀ ਪਰਖ ਕੀਤੀ, ਡੱਲੇ ਚੌਧਰੀ ਨੂੰ ਮਹਾਰਾਜ ਨੇ ਹੁਕਮ ਕੀਤਾ, ਗੁਰਸਿੱਖ ਨੇ ਬੰਦੂਕ ਭੇਟਾ ਕੀਤੀ, ਬੰਦੂਕ ਮਹਾਰਾਜ ਦੇ ਹੱਥਾਂ ਵਿੱਚ ਹੈ ਤੇ ਕਲਗੀਧਰ ਦਸ਼ਮੇਸ਼ ਪਿਤਾ ਨੇ ਡੱਲੇ ਨੂੰ ਸੰਬੋਧਨ ਹੋ ਕੇ ਆਖਿਆ, ਮਹਾਰਾਜ ਨੇ ਆਖਿਆ, ਡੱਲਿਆ ਜਾ ਆਪਣੇ ਸਿਪਾਹੀਆਂ ਵਿੱਚ, ਜਿਹੜਾ 400-500 ਸਿਪਾਹੀ ਆ ਉਹਨਾਂ ਵਿੱਚੋਂ ਇੱਕ ਲੈ ਕੇ ਆ ਜਾ, ਆਪਾਂ ਬੰਦੂਕ ਦਾ ਨਿਸ਼ਾਨਾ ਪਰਖਣਾ। ਹੁਣ ਡੱਲਾ ਗੁਰੂ ਦਾ ਹੁਕਮ ਪਾ ਕੇ 400-500 ਆਪਣੇ ਸਿਪਾਹੀਆਂ ਵਿੱਚ ਜਾਂਦਾ। ਡੱਲੇ ਨੇ ਆਖਿਆ 400-500 ਹੈ, 400-500 ਵਿੱਚੋਂ ਇੱਕ ਨੂੰ ਆਵਾਜ਼ ਮਾਰਾਂਗੇ, 20 ਆ ਜਾਣਗੇ। ਜਦੋਂ ਡੱਲਾ ਸਿਪਾਹੀਆਂ ਵਿੱਚ ਜਾਂਦਾ, ਉਹਨੇ ਆਖਿਆ ਡੱਲੇ ਨੇ, ਗੁਰੂ ਕਲਗੀਧਰ ਦਸ਼ਮੇਸ਼ ਪਿਤਾ ਦਾ ਹੁਕਮ ਹੈ, ਮਹਾਰਾਜ ਨੇ ਬੰਦੂਕ ਦਾ ਨਿਸ਼ਾਨਾ ਪਰਖਣਾ ਹੈ। ਇੱਕ ਗੁਰਸਿੱਖ ਨੇ ਬੰਦੂਕ ਭੇਟਾ ਕੀਤੀ ਏ ਤੇ ਕਲਗੀਧਰ ਦਸ਼ਮੇਸ਼ ਪਿਤਾ ਦਾ ਫਰਮਾਨ ਹੈ, ਮਹਾਰਾਜ ਨੇ ਮੇਰੀ ਡਿਊਟੀ ਲਾਈ, ਗੁਰੂ ਦਾ ਹੁਕਮ ਹੈ ਕਿ ਕਿਸੇ ਇੱਕ ਯੋਧੇ ਦੀ ਛਾਤੀ ਵਿੱਚ ਬੰਦੂਕ ਦਾ ਨਿਸ਼ਾਨਾ ਪਰਖਣਾ। ਓਏ ਤੁਹਾਡੇ ਵਿੱਚੋਂ ਕੋਈ ਚੱਲੋ, 400-500 ਮੇਰੇ ਨਾਲ ਰਹਿੰਦਾ। ਹੁਣ ਜਿਹੜੇ ਡੱਲੇ ਦੇ ਸਿਪਾਹੀ ਨੇ ਨਾ, ਤਨਖਾਹਾਂ ਤੇ ਪਲਣ ਵਾਲੇ ਨੇ। ਡੱਲੇ ਦੇ ਸਿਪਾਹੀਆਂ ਨੇ ਆਖਿਆ, ਚੌਧਰੀ ਸਾਹਿਬ ਮੈਦਾਨੇ ਜੰਗ ਵਿੱਚ ਜਿੱਥੇ ਮਰਜ਼ੀ ਲੈ ਜਾਓ, ਪਰ ਗੁਰੂ ਨੇ ਇੱਕ ਬੰਦੂਕ ਦਾ ਨਿਸ਼ਾਨਾ ਪਰਖਣਾ ਹੱਦ ਹੋ ਗਈ। ਕਿਸੇ ਜਾਨਵਰ ਤੇ, ਪਰਿੰਦੇ ਤੇ ਪਰਖ ਲੈਣ, ਕਿਸੇ ਕੰਧ ਵਿੱਚ ਪਰਖ ਲੈਣ, ਕਿਸੇ ਦਰਖਤ ਤੇ ਕਿਉਂ ਨਹੀਂ ਪਰਖ ਲੈਂਦੇ? ਕਿਸੇ ਦੀ ਅਜ਼ਾਈ ਜਾਨ ਕਿਉਂ ਗਵਾਣੀ ਹੈ? ਗੱਲ ਮੁੱਕਦੀ, ਡੱਲੇ ਦੇ ਸਾਥੀ ਸਾਰੇ ਮੁੱਕਰ ਜਾਂਦੇ ਨੇ। ਡੱਲਾ ਨਿੰਮੋ ਝੂਣਾ ਜਿਹਾ ਹੋ ਕੇ ਧੌਣ ਥੱਲੇ ਸਿੱਟ ਕੇ ਗੁਰੂ ਦੇ ਪਾਵਨ ਚਰਨਾਂ ਵਿੱਚ ਪਹੁੰਚਿਆ। ਮਹਾਰਾਜ ਨੇ ਦੂਰੋਂ ਤੱਕਿਆ, ਹੰਕਾਰ ਦਾ ਕੀਲਾ ਲਹਿ ਗਿਆ। ਕਲਗੀਧਰ ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਆਖਿਆ, ਡੱਲਿਆ ਤੇਰੇ ਸਿਪਾਹੀ? ਡੱਲੇ ਨੇ ਆਖਿਆ, ਮਹਾਰਾਜ ਕੋਈ ਵੀ ਅਜ਼ਾਈ ਮੌਤ ਮਰਨ ਵਾਸਤੇ ਤਿਆਰ ਨਹੀਂ।
ਪਾਤਸ਼ਾਹ ਨੇ ਆਖਿਆ, ਜੇ ਮਰਨ ਵਾਸਤੇ ਤਿਆਰ ਨਹੀਂ ਤੇ ਤੂੰ ਤਿਆਰ ਹੋ ਜਾ, ਤੇਰੀ ਛਾਤੀ ਵਿੱਚ ਬੰਦੂਕ ਦਾ ਨਿਸ਼ਾਨਾ ਪਰਖ ਲਈਏ। ਡੱਲੇ ਨੂੰ ਤਾਂ ਇੰਜ ਲੱਗਿਆ ਜਿਵੇਂ ਮਹਾਰਾਜ ਨੇ ਘੋੜਾ ਦਬਾ ਈ ਦਿੱਤਾ ਹੋਵੇ, ਸਿਰ ਤੋਂ ਲੈ ਕੇ ਪੈਰਾਂ ਤੱਕ ਹਿੱਲ ਜਾਂਦਾ। ਆਖਿਆ, ਮਹਾਰਾਜ, ਮੈਂ ਵੀ ਅਜ਼ਾਈ ਮੌਤ ਮਰਨਾ ਨਹੀਂ ਚਾਹੁੰਦਾ, ਮੇਰੇ ਵਿੱਚ ਵੀ ਉਹ ਤਾਕਤ ਨਹੀਂ। ਕਲਗੀਧਰ ਦਸ਼ਮੇਸ਼ ਪਿਤਾ ਨੇ ਆਖਿਆ, ਵਾਹ ਓਏ ਡੱਲਿਆ, ਕੁਝ ਦੇਰ ਪਹਿਲਾਂ ਗੱਲਾਂ ਕਰਦਾ ਸੀ, 400-500 ਮੇਰੇ ਕੋਲ ਸਿਪਾਹੀ ਹੈ, ਮਹਾਰਾਜ ਜੇ ਕਿਤੇ ਮੈਨੂੰ ਸੱਦ ਲੈਂਦੇ ਤੇ ਮੈਂ ਆਪਣੇ ਸਿਪਾਹੀ ਲੈ ਕੇ ਆਉਂਦਾ। ਆਓ ਜਿਹੜੇ ਚਮਕੌਰ ਗੜ੍ਹੀ ਵਿੱਚ ਸਾਕੇ ਵਾਪਰੇ ਨੇ, ਉਹ ਸ਼ਾਇਦ ਨਾ ਵਾਪਰਦੇ। ਪਰ ਡੱਲਿਆ, ਹੱਦ ਹੋ ਗਈ, ਹੁਣ ਤਾਂ ਤੇਰੇ ਕਹਿਣ ਤੇ ਤੇਰਾ ਇੱਕ ਸਿਪਾਹੀ ਵੀ ਮਰਨ ਲਈ ਤਿਆਰ ਨਹੀਂ, ਆਪਾਂ ਬੰਦੂਕ ਦਾ ਨਿਸ਼ਾਨਾ ਹੀ ਪਰਖਣਾ ਹੈ। ਕਲਗੀਧਰ ਦਸ਼ਮੇਸ਼ ਪਿਤਾ ਨੇ ਆਖਿਆ ਡੱਲੇ ਨੂੰ, ਡੱਲਿਆ, ਬਿਰਲੇ ਵਪਾਰੀ ਜਿਹੜੇ ਸੱਚ ਨੂੰ ਵਿਹਾਜਣ, ਵੰਗਾਂ ਵੇਚਣ ਵਾਲੇ ਵਣਜਾਰੇ ਬੜੇ ਨੇ। ਕਾਨ੍ਹੇ ਦੀ ਕੁਟੀਆਂ ਨੂੰ ਢਾਹ ਜਾਣ ਜੇ ਕਣੀਆਂ, ਤਾਂ ਛੱਜੂ ਜਿਹੇ ਸ਼ਾਹਾਂ ਦੇ ਚੁਬਾਰੇ ਬੜੇ ਨੇ। ਸੋਹਣੀ ਸਦਾਇਣ ਐਵੇਂ ਕਾਹਲੀ ਵਿੱਚ ਡੁੱਬੀ, ਮੈਂ ਵੇਖੇ ਝਨਾਅ ਦੇ ਕਿਨਾਰੇ ਬੜੇ ਨੇ। ਓ ਛੱਡੋ ਮਨਸੂਰ ਨੂੰ, ਪੁੱਛੋ ਗੁਰੂ ਅਰਜਨ ਦੇਵ ਤਾਈਂ, ਤੱਤੀ ਤਵੀ ਤੇ ਆਉਂਦੇ ਨਜ਼ਾਰੇ ਬੜੇ ਨੇ। ਇਹ ਉਹਨਾਂ ਦੀ ਕੌਮ ਹੈ ਜਿਨ੍ਹਾਂ ਨੇ ਤੱਤੀਆਂ ਤਵੀਆਂ ਤੇ ਆਸਣ ਲਾਏ। ਕਲਗੀਧਰ ਦਸ਼ਮੇਸ਼ ਪਿਤਾ ਨੇ ਆਖਿਆ, ਡੱਲਿਆ ਬੈਠ ਜਾ, ਅਗਰ ਤੇਰੇ ਸਿਪਾਹੀ ਕਿਤੇ ਚਮਕੌਰ ਗੜ੍ਹੀ ਵਿੱਚ ਹੁੰਦੇ ਤੇ ਜੰਗ ਨਾ ਜਿੱਤੀ ਜਾਂਦੀ। ਹੁਣ ਡੱਲਾ ਹੰਕਾਰ ਦਾ ਕੀਲਾ ਲਹਿ ਗਿਆ, ਗੁਰੂ ਦੇ ਚਰਨਾਂ ਵਿੱਚ ਬੈਠ ਜਾਂਦਾ ਹੈ। ਕਲਗੀਧਰ ਦਸ਼ਮੇਸ਼ ਪਿਤਾ ਨੇ ਸਜੇ ਦਰਬਾਰ ਵਿੱਚ ਸੰਗਤ ਬੈਠੀ ਹੈ, ਮਹਾਰਾਜ ਦੇ ਕੋਲ ਇੱਕ ਟਹਿਲੀਆ ਸਿੱਖ ਖੜ੍ਹਾ ਸੀ। ਕਲਗੀਧਰ ਦਸ਼ਮੇਸ਼ ਪਿਤਾ ਨੇ ਇਸ਼ਾਰਾ ਕੀਤਾ, ਨੇੜੇ ਆਇਆ। ਮਹਾਰਾਜ ਨੇ ਆਖਿਆ, ਜਾ ਗੁਰਸਿੱਖਾ, ਚਲੇ ਜਾ ਸਿੰਘਾਂ ਦੀ ਛਾਉਣੀ ਵਿੱਚ, ਸਿੰਘਾਂ ਦੀ ਛਾਉਣੀ ਵਿੱਚ ਆਵਾਜ਼ ਦੇ ਕਿ ਕਲਗੀਧਰ ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਬੰਦੂਕ ਦਾ ਨਿਸ਼ਾਨਾ ਪਰਖਣਾ ਹੈ, ਕੋਈ ਇੱਕ ਸਿੱਖ ਯੋਧਾ ਆਓ। ਸਿੱਖ ਨੇ ਹੁਕਮ ਸੁਣਿਆ, ਟਹਿਲੀਆ ਸਿੱਖ ਭੱਜਾ ਭੱਜਾ ਜਾਂਦਾ ਹੈ ਸਿੰਘਾਂ ਦੀ ਛਾਉਣੀ ਵਿੱਚ। ਕੋਈ ਦਸਤਾਰ ਸਜਾਉਂਦਾ ਹੈ, ਕੋਈ ਤੇਗ ਚਲਾਉਂਦਾ ਹੈ, ਕੋਈ ਤੀਰ ਚਲਾਉਂਦਾ ਹੈ। ਇਹਨੇ ਜਾ ਕੇ ਆਵਾਜ਼ ਦਿੱਤੀ, ਕਲਗੀਧਰ ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ, ਗੁਰਸਿੱਖੋ, ਬੰਦੂਕ ਦਾ ਨਿਸ਼ਾਨਾ ਪਰਖਣਾ ਹੈ, ਕੋਈ ਇੱਕ ਸਿੱਖ ਯੋਧਾ ਚੱਲ ਕੇ ਆਓ। ਜਿਵੇਂ ਟਹਿਲੀਏ ਸਿੱਖ ਨੇ ਹੁਕਮ ਸੁਣਾਇਆ ਗੁਰੂ ਦਾ, ਉਸ ਵਕਤ ਦੀਆਂ ਲਾਈਨਾਂ ਪੰਥ ਪ੍ਰਸਿੱਧ ਢਾਡੀ ਜਥੇ ਦੀ ਜ਼ੁਬਾਨੀ।
ਓ ਹੁਕਮ ਸੁਣਾਇਆ ਟਹਿਲੀਏ ਜਾਇਓ ਜਵਾਨੀ। ਓ ਹੁਕਮ ਸੁਣਾਇਆ ਟਹਿਲੀਏ ਜਾਇਓ ਜਵਾਨੀ।
ਹੁਕਮ ਸੁਣਾਇਆ ਟਹਿਲੀਏ ਜਾਇਓ ਜਵਾਨੀ। ਹੁਕਮ ਸੁਣਾਇਆ ਟਹਿਲੀਏ ਜਾਇਓ ਜਵਾਨੀ।
ਓ ਇੱਕ ਸਿੱਖ ਦੀ ਹਨ ਮੰਗਦੇ ਸਤਿਗੁਰ ਕੁਰਬਾਨੀ। ਇੱਕ ਸਿੱਖ ਦੀ ਹਨ ਮੰਗਦੇ। ਓ ਇੱਕ ਸਿੱਖ ਦੀ ਹਨ ਮੰਗਦੇ ਸਤਿਗੁਰ ਕੁਰਬਾਨੀ। ਇੱਕ ਸਿੱਖ ਦੀ ਹਨ ਮੰਗਦੇ ਸਤਿਗੁਰ ਕੁਰਬਾਨੀ।
ਓ ਇੱਕ ਸਿੱਖ ਦੀ ਮੰਗਦੇ ਵੀ ਸਤਿਗੁਰ ਕੁਰਬਾਨੀ। ਆ ਇੱਕ ਸਿੱਖ ਦੀ ਮੰਗਦੇ ਸਤਿਗੁਰ ਕੁਰਬਾਨੀ।
ਓ ਚਾਹੀਦਾ ਸੂਰਮਾ ਹੋ।
ਓ ਚਾਹੀਦਾ ਏ ਸੂਰਮਾ ਕੋਈ ਸਿਰ ਦਾ ਦਾਨੀ। ਓ ਚਾਹੀਦਾ ਏ ਸੂਰਮਾ ਕੋਈ ਸਿਰ ਦਾ ਦਾਨੀ।
ਚਾਹੀਦਾ ਹੈ ਸੂਰਮਾ ਵੀ ਕੋਈ ਸਿਰ ਦਾ ਦਾਨੀ। ਹਾਂ, ਚਾਹੀਦਾ ਹੈ ਸੂਰਮਾ ਕੋਈ ਸਿਰ ਦਾ ਦਾਨੀ।
ਓ ਸੁਣਿਆ ਹੁਕਮ ਜਾਂ ਸਿਦਕੀਆਂ ਜਿੰਦ ਜਾਪੀ ਫਾਨੀ। ਸੁਣਿਆ ਹੁਕਮ ਜਾਂ ਸਿਦਕੀਆਂ ਜਿੰਦ ਜਾਪੀ ਫਾਨੀ।
ਸੁਣਿਆ ਹੁਕਮ ਜਦ ਸਿਦਕੀਆਂ ਵੀ ਜਿੰਦ ਜਾਪੀ ਫਾਨੀ। ਹਾਂ, ਸੁਣਿਆ ਹੁਕਮ ਜਦ ਸਿਦਕੀਆਂ ਜਿੰਦ ਜਾਪੀ ਫਾਨੀ।
ਹੋ ਭੱਜੇ ਸੂਰਮੇ ਹੋ, ਓ ਭੱਜੇ ਆਏ ਸੂਰਮੇ ਪੜ੍ਹਦੇ ਗੁਰਬਾਣੀ। ਓ ਭੱਜੇ ਆਏ ਸੂਰਮੇ ਪੜ੍ਹਦੇ ਗੁਰਬਾਣੀ।
ਓ ਭੱਜੇ ਆਏ ਸੂਰਮੇ ਪੜ੍ਹਦੇ ਗੁਰਬਾਣੀ। ਭੱਜੇ ਆਏ ਸੂਰਮੇ ਪੜ੍ਹਦੇ ਗੁਰਬਾਣੀ।
ਓ ਅਦਬ ਦੀ ਦਸਤਾਰ ਸੀ, ਹੱਥ ਪ੍ਰੇਮ ਨਿਸ਼ਾਨੀ। ਓ ਅਦਬ ਦੀ ਦਸਤਾਰ ਸੀ, ਹੱਥ ਪ੍ਰੇਮ ਨਿਸ਼ਾਨੀ।
ਅੱਧ ਬੱਧੀ ਦਸਤਾਰ ਸੀ ਵੀ ਹੱਥ ਪ੍ਰੇਮ ਨਿਸ਼ਾਨੀ। ਹਾਂ, ਅੱਧ ਬੱਧੀ ਦਸਤਾਰ ਸੀ, ਹੱਥ ਪ੍ਰੇਮ ਨਿਸ਼ਾਨੀ।
ਓ ਆਣ ਗੋਰਿਆਂ ਦੇ ਸਾਹਮਣੇ ਝੱਟ ਛਾਤੀ ਤਾਣੀ। ਆਣ ਗੋਰਿਆਂ ਦੇ ਸਾਹਮਣੇ। ਓ ਆਣ ਗੋਰਿਆਂ ਦੇ ਸਾਹਮਣੇ ਝੱਟ ਛਾਤੀ ਤਾਣੀ। ਓ ਆਣ ਗੋਰਿਆਂ ਦੇ ਸਾਹਮਣੇ ਝੱਟ ਛਾਤੀ ਤਾਣੀ।
ਆਣ ਗੁਰਾਂ ਦੇ ਸਾਹਮਣੇ, ਸਾਹਮਣੇ, ਸਾਹਮਣੇ। ਕਹਿੰਦੇ ਆਣ ਗੁਰਾਂ ਦੇ ਸਾਹਮਣੇ ਝੱਟ ਛਾਤੀ ਤਾਣੀ। ਆਣ ਗੁਰਾਂ ਦੇ ਸਾਹਮਣੇ ਝੱਟ ਛਾਤੀ ਤਾਣੀ।
ਓ ਕਹਿੰਦੇ ਕਰ ਦਿਓ ਗੁਰੂ ਜੀ ਇਹ ਸਫਲ ਜਵਾਨੀ। ਕਹਿੰਦੇ ਕਰ ਦਿਓ ਗੁਰੂ ਜੀ। ਓ ਕਹਿੰਦੇ ਕਰ ਦਿਓ ਗੁਰੂ ਜੀ ਇਹ ਸਫਲ ਜਵਾਨੀ। ਓ ਕਹਿੰਦੇ ਕਰ ਦਿਓ ਗੁਰੂ ਜੀ ਇਹ ਸਫਲ ਜਵਾਨੀ।
ਇਹ ਵੀ ਕਹਿੰਦੇ ਕਹਿੰਦੇ ਕਰ ਦਿਓ ਗੁਰੂ ਜੀ ਇਹ ਸਫਲ ਜਵਾਨੀ। ਕਹਿੰਦੇ ਕਰ ਦਿਓ ਗੁਰੂ ਜੀ ਇਹ ਸਫਲ ਜਵਾਨੀ।
ਕਲਗੀਧਰ ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਪਾਵਨ ਹੁਕਮ ਟਹਿਲੀਏ ਸਿੱਖ ਨੇ ਸਿੰਘਾਂ ਦੀ ਛਾਉਣੀ ਵਿੱਚ ਸੁਣਾਇਆ। ਗੁਰਸਿੱਖ ਨੇ ਆ ਕੇ ਆਵਾਜ਼ ਦਿੱਤੀ, ਗੁਰਸਿੱਖੋ, ਕਲਗੀਧਰ ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਬੰਦੂਕ ਦਾ ਨਿਸ਼ਾਨਾ ਪਰਖਣਾ ਹੈ, ਕੋਈ ਇੱਕ ਸਿੱਖ ਯੋਧਾ ਚਾਹੀਦਾ ਹੈ। ਕਹਿੰਦੇ ਆਵਾਜ਼ ਸੁਣੀ, ਦੋ ਗੁਰਸਿੱਖ ਯੋਧੇ ਇੱਕ ਦਰਖਤ ਦੇ ਥੱਲੇ, ਛਾਉਣੀ ਤੋਂ ਉਰਾਂ ਦੋ ਗੁਰਸਿੱਖ, ਇੱਕ ਨੇ ਦਸਤਾਰ ਸਜਾ ਲਈ, ਇੱਕ ਦੀ ਦਸਤਾਰ ਅੱਧ ਬੱਧੀ ਸੀ। ਗੁਰੂ ਦੇ ਹੁਕਮ ਦੀ ਪਾਲਣਾ ਦੇਖੋ ਕੈਸੀ ਹੈ। ਗੁਰੂ ਦਾ ਹੁਕਮ ਸੁਣਿਆ ਤਤ ਛਿਨ। ਵੈਸੇ ਇੱਕ ਗੱਲ ਯਾਦ ਰੱਖਿਓ, ਹੁੰਦੀ ਬੇਨਤੀ, ਬੇਨਤੀ ਵਾਸਤੇ ਬੇਨਤੀ ਕਿਸੇ ਨੇ ਮੰਨਣੀ ਜਾਂ ਨਹੀਂ ਮੰਨਣੀ ਗੱਲ ਜੁਦਾ ਹੈ। ਜਿਹੜਾ ਹੁਕਮ ਹੈ ਗੁਰੂ ਦਾ ਹੁਕਮ ਤਤ ਛਿਨ ਹੀ ਮੰਨਣਾ ਹੁੰਦਾ ਹੈ। ਜਿਨ੍ਹਾਂ ਨੇ ਗੁਰੂ ਦਾ ਹੁਕਮ ਤਤ ਛਿਨ ਮੰਨ ਲਿਆ, ਢਿੱਲ ਕੋਈ ਨਹੀਂ ਕੀਤੀ, ਉਹ ਗੁਰੂ ਦੇ ਦਰ ਤੇ ਪ੍ਰਵਾਨ ਚੜ੍ਹੇ। ਮਹਾਰਾਜ ਦਾ ਹੁਕਮ ਸੁਣਿਆ ਤਤ ਛਿਨ, ਅੱਧ ਬੱਧੀ ਦਸਤਾਰ ਸੀ। ਦੋਵੇਂ ਗੁਰਸਿੱਖ ਵੀਰ ਸਿੰਘ, ਧੀਰ ਸਿੰਘ, ਇਤਿਹਾਸਕਾਰਾਂ ਨੇ ਕਿਤੇ ਦੋਵੇਂ ਭਰਾ ਲਿਖੇ ਨੇ, ਕਿਤੇ ਪਿਓ ਤੇ ਪੁੱਤ ਲਿਖੇ ਨੇ। ਖੈਰ, ਦੋਵੇਂ ਗੁਰਸਿੱਖਾਂ ਨੇ ਹੁਕਮ ਸੁਣਿਆ, ਇੱਕ ਨੇ ਦਸਤਾਰ ਸਜਾ ਲਈ, ਦੂਜੇ ਦੀ ਅੱਧ ਬੱਧੀ ਹੈ। ਅੱਧ ਬੱਧੀ ਲੈ ਕੇ ਦਸਤਾਰ ਭੱਜ ਪਿਆ ਉਸੇ ਵਕਤ ਗੁਰੂ ਦੇ ਪਾਵਨ ਚਰਨਾਂ ਵੱਲ ਨੂੰ। ਮਹਾਰਾਜ ਦਾ ਹੁਕਮ ਹੈ। ਪਾਤਸ਼ਾਹ ਦੇ ਪਾਵਨ ਦਰਬਾਰ ਵਿੱਚ ਜਦੋਂ ਦੋਵੇਂ ਗੁਰਸਿੱਖਾਂ ਨੂੰ ਆਉਂਦਿਆਂ ਵੇਖਿਆ, ਦੂਜਾ ਗੁਰਸਿੱਖ ਜਿਹਦੀ ਦਸਤਾਰ ਅੱਧ ਬੱਧੀ ਹੈ, ਡੱਲਾ ਤੱਕਦਾ, ਹੱਦ ਹੋ ਗਈ। ਇੱਕ ਨੂੰ ਆਵਾਜ਼ ਮਾਰੀ, ਦੋ ਤਿਆਰ ਬੈਠੇ ਨੇ ਮਰਨ ਵਾਸਤੇ, ਦੋ ਭੱਜੇ ਆਉਂਦੇ ਨੇ। ਕਲਗੀਧਰ ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਮਹਾਰਾਜ ਮੁਸਕਰਾਏ। ਪਾਤਸ਼ਾਹ ਨੇ ਆਵਾਜ਼ ਦਿੱਤੀ, ਗੁਰਸਿੱਖਾ, ਦਸਤਾਰ ਅੱਧ ਬੱਧੀ ਲੈ ਕੇ ਭੱਜਿਆ? ਮਹਾਰਾਜ, ਜਦੋਂ ਆਪ ਜੀ ਦਾ ਹੁਕਮ ਸੁਣਿਆ, ਉਦੋਂ ਦਸਤਾਰ ਅੱਧ ਬੱਧੀ ਹੋਈ ਸੀ। ਇਹ ਹੈ ਗੁਰੂ ਦਾ ਹੁਕਮ, ਗੁਰੂ ਦੇ ਹੁਕਮ ਦੀ ਪਾਲਣਾ ਕਰਨੀ। ਕਿਵੇਂ ਗੁਰਸਿੱਖਾਂ ਨੇ ਗੁਰੂ ਦੇ ਹੁਕਮ ਦੀ ਪਾਲਣਾ ਕੀਤੀ? ਅਸਲ ਵਿੱਚ ਹੁੰਦੇ ਕਦੇ ਮੁਥਾਜ ਨਹੀਂ ਦੀਵਿਆਂ ਦੇ, ਹਰ ਇੱਕ ਮੱਸਿਆ ਜਿਨ੍ਹਾਂ ਦੀ ਚਾਨਣੀ ਏ, ਜਿਹੜੀ ਕੌਮ ਦੇ ਅਣਖੀ ਪਤੰਗਿਆਂ ਨੇ ਸੇਜ ਸ਼ਮ੍ਹਾ ਦੀ ਲਾਟ ਤੇ ਮਾਨਣੀ ਏ। ਇਹ ਕਲਗੀਧਰ ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਐਸੇ ਗੁਰਸਿੱਖ ਯੋਧੇ, ਜਿਹੜੇ ਪਾਤਸ਼ਾਹ ਦੇ ਇੱਕ ਇਸ਼ਾਰੇ ਤੇ ਮਰਨ ਮਿਟਣ ਵਾਸਤੇ ਹਰ ਪਲ ਹਰ ਸਮੇਂ ਤਿਆਰ ਰਹਿੰਦੇ ਸਨ। ਭੁੱਲ ਚੁੱਕ ਦੀ ਖਿਮਾ। ਸਮੁੱਚੀਆਂ ਸੰਗਤਾਂ ਨੇ ਗੁਰਦੇਵ ਪਾਤਸ਼ਾਹ ਦੇ ਪਾਵਨ ਚਰਨਾਂ ਵਿੱਚ ਨਿੱਤਾ ਪ੍ਰਤੀ ਦੀ ਤਰ੍ਹਾਂ ਜੁੜਨਾ ਕੀਤਾ। ਮਹਾਰਾਜ ਸਭ ਦੀਆਂ ਹਾਜ਼ਰੀਆਂ, ਤਿਲ ਫੁੱਲ ਭੇਟਾਵਾਂ ਸਤਿਗੁਰੂ ਜੀ ਆਪਣੇ ਦਰ ਤੇ ਪ੍ਰਵਾਨਣ, ਤੰਦਰੁਸਤੀਆਂ, ਚੜ੍ਹਦੀ ਕਲਾ ਬਖਸ਼ਿਸ਼ ਕਰਨ। ਆਓ ਪਾਵਨ ਪਵਿੱਤਰ ਬਾਣੀ ਆਨੰਦ ਸਾਹਿਬ ਜੀ ਦੇ ਜਾਪ ਦੇ ਨਾਲ ਜੁੜਨਾ।
ਰਾਮ ਕਲੀ ਆਏ।
ਸਤਿਗੁਰੂ।